ਕੀ ਤੁਸੀਂ ਵੀ ਆਪਣੇ ਮੋਟਾਪੇ ਤੋਂ ਹੋ ਪਰੇਸ਼ਾਨ? ਲਟਕਦੇ ਹੋਏ ਢਿੱਡ ਨੂੰ ਕਰਨਾ ਚਾਹੁੰਦੇ ਹੋ ਕਾਬੂ? ਤਾਂ ਜਾਣ ਲਓ ਇਹ ਮਸਾਲੇ ਦਾ ਪਾਣੀ। ਪੇਟ ਦੀ ਕੀ, ਸਰੀਰ ਦੀ ਹਰ ਇੱਕ ਚਰਬੀ ਪਿਘਲਾਉਣ ਦੇ ਲਈ ਇਹ ਮਸਾਲੇ ਦਾ ਪਾਣੀ ਕਰਦਾ ਹੈ ਚਮਤਕਾਰ। ਵਧਦਾ ਹੋਇਆ ਵਜ਼ਨ ਅੱਜ ਸਭ ਤੋਂ ਵੱਡੀ ਸਮੱਸਿਆ ਬਣ ਚੁੱਕਿਆ। ਵਜ਼ਨ ਘਟਾਉਣ ਦੇ ਲਈ ਲੋਕ ਜਿਮ ਜਾਂਦੇ ਨੇ, ਕਸਰਤ ਕਰਦੇ ਨੇ ਤੇ ਯੋਗਾ ਵੀ ਕਰਦੇ ਨੇ ਤੇ ਬਹੁਤ ਸਾਰੀਆਂ ਦਵਾਈਆਂ ਵੀ ਲੈਂਦੇ ਨੇ, ਜਿਸ ਕਰਕੇ ਉਹਨਾਂ ਨੂੰ ਦਵਾਈਆਂ ਕਰਕੇ ਖਾਸ ਕਰਕੇ ਸਾਈਡ ਇਫੈਕਟ ਹੋ ਜਾਂਦਾ ਹੈ। ਪਰ ਇਹ ਮਸਾਲੇ ਵਾਲਾ, ਉਹ ਕਿਹੜਾ ਮਸਾਲੇ ਦਾ ਪਾਣੀ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਇਸ ਵੀਡੀਓ ਦੇ ਵਿੱਚ ਕਿ ਇੱਕ ਮਸਾਲੇ ਦਾ ਪਾਣੀ ਜੇਕਰ ਤੁਸੀਂ ਇਸ ਦੀ ਵਰਤੋਂ ਕਰਦੇ ਹੋ, ਜੇਕਰ ਤੁਸੀਂ ਇਸ ਨੂੰ ਪੀਂਦੇ ਹੋ, ਤਾਂ ਤੁਹਾਡੀ ਜਿਹੜਾ ਕਿ ਲਟਕਦਾ ਪੇਟ ਹੁੰਦਾ ਹੈ, ਉਹ ਆਪਣੇ ਆਪ ਹੀ ਕਾਬੂ ਦੇ ਵਿੱਚ ਆ ਜਾਵੇਗਾ। ਤਾਂ ਇਹ ਖਾਸ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਐਂਡ ਤੱਕ ਜ਼ਰੂਰ ਦੇਖਿਓ। ਦੱਸ ਦਈਏ ਕਿ ਵੱਧਦਾ ਵਜ਼ਨ ਅਕਸਰ ਮੁਸੀਬਤ ਬਣ ਜਾਂਦਾ। ਮੋਟਾਪਾ ਕਈ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ, ਜਿਵੇਂ ਕਿ ਉੱਚਾ ਕੋਲੇਸਟ੍ਰੋਲ, ਸ਼ੂਗਰ ਅਤੇ ਦਿਲ ਦੀਆਂ ਸਮੱਸਿਆਵਾਂ। ਇਸ ਤੋਂ ਇਲਾਵਾ ਜੇ ਕੋਈ ਵਿਅਕਤੀ ਮੋਟਾਪੇ ਦੇ ਕਾਰਨ ਆਪਣੀ ਮਨਪਸੰਦ ਚੀਜ਼ਾਂ ਨਹੀਂ ਖਾ ਪਾਉਂਦਾ ਜਾਂ ਫਿਰ ਮਨਪਸੰਦ ਕੱਪੜੇ ਨਹੀਂ ਪਾ ਸਕਦਾ, ਤਾਂ ਉਹ ਮਾਨਸਿਕ ਤੌਰ ਦੇ ਉੱਤੇ ਵੀ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਮੋਟਾਪਾ ਘਟਾਉਣ ਦਾ ਅਤੇ ਬਾਹਰ ਨਿਕਲ ਰਹੀ ਤੋਂਦ ਨੂੰ ਅੰਦਰ ਕਰਨ ਦੇ ਲਈ ਰਸੋਈ ਦੇ ਇੱਕ ਮਸਾਲੇ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜਿਸ ਮਸਾਲੇ ਦੀ ਮੈਂ ਗੱਲ ਕਰ ਰਹੀ ਹਾਂ, ਉਸ ਦਾ ਪਾਣੀ ਬਣਾ ਕੇ ਪੀਣ ਦੇ ਨਾਲ ਫੈਟ ਬਰਨ ਕਰਨ ਵਾਲੇ ਗੁਣ ਮੋਟਾਪਾ ਘਟਾਉਣ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਸਾਬਤ ਹੁੰਦੇ ਨੇ। ਇਹ ਮਸਾਲਾ ਹੈ ਜੀਰਾ। ਜੀ ਹਾਂ, ਜੀਰਾ ਇੱਕ ਬਹੁਤ ਹੀ ਵਧੀਆ ਸਰੋਤ ਹੈ ਵਜ਼ਨ ਘਟਾਉਣ ਦੇ ਲਈ। ਜੀਰਾ ਪਾਣੀ, ਜੀਰਾ ਇੱਕ ਅਜਿਹਾ ਮਸਾਲਾ ਹੈ ਜੋ ਪੇਟ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਵਿੱਚ ਖਾਸ ਤੌਰ ਦੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਹੈ। ਜੀਰਾ ਐਂਟੀਆਕਸੀਡੈਂਟ ਦੇ ਨਾਲ ਭਰਪੂਰ ਹੁੰਦਾ ਹੈ, ਜੋ ਸਰੀਰ ਨੂੰ ਫ੍ਰੀ ਜੋ ਕਿ ਰੈਡੀਕਲਸ ਹੋਣ ਵਾਲੇ ਨੁਕਸਾਨ ਤੋਂ ਬਚਾਉਂਦਾ ਹੈ, ਪਾਚਨ ਵਾਲੇ ਐਂਜ਼ਾਈਮਸ ਨੂੰ ਸਹਾਰਾ ਦਿੰਦੇ ਨੇ ਅਤੇ ਮੈਟਾਬੋਲਿਜ਼ਮ ਨੂੰ ਤੇਜ਼ ਕਰਨ ਦੇ ਵਿੱਚ ਮਦਦ ਕਰਦਾ ਹੈ। ਜੀਰਾ ਪਾਣੀ ਪੀਣ ਦੇ ਨਾਲ ਚਰਬੀ ਘਟਦੀ ਹੈ ਅਤੇ ਪੇਟ ਦੀ ਚਰਬੀ ਜਿਹੜੀ ਕਿ ਘੱਟ ਕਰਨ ਦੇ ਵਿੱਚ ਵੀ ਅਸਰ ਦਿਖਾਉਂਦੀ ਹੈ। ਜੀਰਾ ਪਾਣੀ ਬਣਾਉਣ ਦੇ ਦੋ ਤਰੀਕੇ ਨੇ। ਪਹਿਲੇ ਤਰੀਕੇ ਦੇ ਵਿੱਚ ਇੱਕ ਚਮਚ ਜ਼ੀਰਾ ਰਾਤ ਭਰ ਪਾਣੀ ਦੇ ਵਿੱਚ ਭਿਓ ਕੇ ਰੱਖਿਆ ਜਾਂਦਾ ਹੈ ਅਤੇ ਅਗਲੀ ਸਵੇਰ ਇਸ ਨੂੰ ਉਬਾਲ ਕੇ, ਛਾਣ ਕੇ ਪੀਆ ਜਾਂਦਾ ਹੈ। ਦੂਜਾ ਤਰੀਕਾ ਹੈ, ਇੱਕ ਚਮਚ ਜੀਰਾ ਨੂੰ ਇੱਕ ਗਿਲਾਸ ਪਾਣੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲਣਾ, ਫਿਰ ਛਾਣ ਕੇ ਤੁਰੰਤ ਪੀ ਲੈਣਾ। ਦੋਵੇਂ ਹੀ ਤਰੀਕਿਆਂ ਦੇ ਨਾਲ ਤਿਆਰ ਕੀਤਾ ਗਿਆ ਇਹ ਜੀਰਾ ਪਾਣੀ ਚਰਬੀ ਘਟਾਉਣ ਦੇ ਵਿੱਚ ਕਾਫੀ ਮਦਦਗਾਰ ਹੈ। ਵਜ਼ਨ ਘਟਾਉਣ ਦੇ ਲਈ ਜੀਰਾ ਪਾਣੀ ਪੀਣ ਦਾ ਸਹੀ ਸਮਾਂ ਕਿਹੜਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਾਂਗੇ। ਦਰਅਸਲ ਜੀਰਾ ਪਾਣੀ ਸਵੇਰੇ ਅਤੇ ਸ਼ਾਮ ਨੂੰ ਪੀਆ ਜਾ ਸਕਦਾ ਹੈ। ਸਵੇਰੇ ਉੱਠਣ ਤੋਂ ਬਾਅਦ ਖਾਲੀ ਪੇਟ ਜੀਰਾ ਪਾਣੀ ਪੀ ਸਕਦੇ ਹੋ। ਧਿਆਨ ਰੱਖੋ ਕਿ ਜੀਰਾ ਪਾਣੀ ਪੀਣ ਤੋਂ ਅੱਧਾ ਘੰਟਾ ਬਾਅਦ ਤੱਕ ਕੁਝ ਨਾ ਖਾਓ, ਤਾਂ ਜੋ ਜੀਰਾ ਪਾਣੀ ਆਪਣਾ ਅਸਰ ਤੇਜ਼ੀ ਨਾਲ ਦਿਖਾ ਸਕੇ। ਰਾਤ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਵੀ ਜੀਰਾ ਪਾਣੀ ਪੀ ਸਕਦੇ ਹੋ। ਰਾਤ ਦੇ ਸਮੇਂ ਜਦੋਂ ਤੁਸੀਂ ਜੀਰਾ ਪਾਣੀ ਪੀ ਲਓ, ਇਸ ਤੋਂ ਬਾਅਦ ਕੁਝ ਹੋਰ ਨਾ ਖਾ ਪੀ ਲਿਓ। ਯਾਦ ਰੱਖਿਓ ਕਿ ਰਾਤ ਦੇ ਆਖਰੀ ਖਾਣੇ ਤੋਂ ਬਾਅਦ ਹੀ ਤੁਹਾਨੂੰ ਜੀਰਾ ਪਾਣੀ ਪੀਣਾ ਚਾਹੀਦਾ ਹੈ।
ਫਿਰ ਹੈ ਇਸ ਬੋਨਸ ਟਿਪ ਦੇ ਨਾਲ ਤੁਹਾਡਾ ਕਿਵੇਂ ਵਜ਼ਨ ਘਟੇਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਜੇ ਤੁਸੀਂ ਸਵੇਰੇ ਸ਼ਾਮ ਜੀਰਾ ਪਾਣੀ ਪੀ ਰਹੇ ਹੋ ਤਾਂ ਤੁਸੀਂ ਚਾਹੁੰਦੇ ਹੋ ਕਿ ਵਜ਼ਨ ਤੇਜ਼ੀ ਨਾਲ ਘਟੇ, ਤਾਂ ਦਿਨ ਦੇ ਵਿੱਚ ਘੱਟੋ ਘੱਟ 1 ਘੰਟਾ ਚੱਲਣਾ ਜ਼ਰੂਰ ਕਰੋ, ਜਿਵੇਂ ਕਿ ਸੈਰ ਕਰਨਾ, ਕਸਰਤ ਕਰਨੀ ਹਲਕੀ। ਤਾਂ ਤੁਸੀਂ ਚਾਹੋ ਤਾਂ ਹਰ ਖਾਣੇ ਤੋਂ ਬਾਅਦ ਤੁਸੀਂ 20 ਮਿੰਟ ਇੱਕ ਵਾਕ ਜ਼ਰੂਰ ਕਰ ਸਕਦੇ ਹੋ। ਫਿਰ ਦਿਨ ਦੇ ਵਿੱਚ ਇੱਕ ਵਾਰ, ਇੱਕੋ ਵਾਰ 1 ਘੰਟੇ ਦੀ ਵਾਕ ਕਰ ਸਕਦੇ ਹੋ। ਜੀਰਾ ਪਾਣੀ ਪੀਣ ਦੇ ਨਾਲ ਤੁਸੀਂ ਇੱਕ ਹੋਰ ਕੰਮ ਵੀ ਕਰ ਸਕਦੇ ਹੋ। ਜੇ ਤੁਸੀਂ ਸਵੇਰੇ ਸ਼ਾਮ ਜੀਰਾ ਪਾਣੀ ਪੀ ਰਹੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਵਜ਼ਨ ਤੇਜ਼ੀ ਦੇ ਨਾਲ ਘਟੇ, ਤਾਂ ਤੁਸੀਂ ਦਿਨ ਦੇ ਵਿੱਚ ਘੱਟੋ ਘੱਟ 1 ਘੰਟਾ ਵਾਕ ਕਰ ਸਕਦੇ ਹੋ। ਖਾਣਾ ਖਾਣ ਤੋਂ ਬਾਅਦ ਤੁਸੀਂ ਜਿਹੜਾ ਕਿ ਵਾਕ ਕਰ ਸਕਦੇ ਹੋ, ਤੁਰ ਫਿਰ ਸਕਦੇ ਹੋ। ਜੀਰਾ ਪਾਣੀ ਪੀਣਾ ਅਤੇ ਵਾਕ ਕਰਨਾ ਵਜ਼ਨ ਘਟਾਉਣ ਦੇ ਵਿੱਚ ਤੇਜ਼ ਅਸਰ ਕਰਦਾ ਹੈ ਅਤੇ ਇੱਕ ਦੱਸ ਦਈਏ ਕਿ ਇੰਚ ਘਟਣ ਦੇ ਵਿੱਚ ਵੀ ਫਾਇਦੇਮੰਦ ਹੁੰਦਾ ਹੈਗਾ। ਤਾਂ ਇਹ ਖਾਸ ਅਪਡੇਟ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਆਪਣਾ weight loss ਕਰਨਾ ਚਾਹੁੰਦੇ ਹੋ ਤਾਂ ਜੀਰਾ ਪਾਣੀ ਤੁਹਾਡੇ ਲਈ ਸਭ ਤੋਂ ਬਿਹਤਰ ਵਿਕਲਪ ਹੋਏਗਾ।